ਹੋ ਬਾਪੂ ਦੀ ਬਣਾਈ 25 ਕਿੱਲੇ ਪੈਲੀ ਐ, 5 ਕਿੱਲੇ ਕੱਲ ਹੋਰ ਗਹਿਣੇ ਲੈ ਲਈਏ। ਬਾਪੂ ਦੀ ਬਣਾਈ 25 ਕਿੱਲੇ ਪੈਲੀ ਐ, 5 ਕਿੱਲੇ ਕੱਲ ਹੋਰ ਗਹਿਣੇ ਲੈ ਲਈਏ। ਕਹਿੰਦਾ ਸਵਰਾਜ ਨਾਲ ਗੰਨਾ ਢੋਈਦਾ, ਵੇਲੀ ਅਰਜਨ ਰੱਖਿਆ ਏ ਪੇਚੇ ਪਾਉਣ ਨੂੰ, ਘੁੰਮਣ ਘਮਾਉਣ ਨੂੰ ਤੇ ਥਾਰ ਰੱਖੀ ਐ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ, ਪਟਾਕੇ ਪਾਉਣ ਨੂੰ।
ਤੁਹਾਨੂੰ ਕਿਸੇ ਮੁੰਡੇ ਨੇ ਛੇੜਿਆ ਅਜੇ ਤੱਕ?
ਨਹੀਂ, ਏਦਾਂ ਕਦੇ ਵੀ ਨਹੀਂ ਹੋਇਆ।
ਕਦੇ ਤੁਹਾਡੇ ਅੱਗੇ ਕੋਈ ਮੁੰਡਾ ਪਟਾਕੇ ਪਾ ਕੇ ਲੰਘ ਕੇ ਗਿਆ ਬੁਲਟ ਤੋਂ?
ਨਹੀਂ, ਮੇਰੇ ਨਾਲ ਏਦਾਂ ਤੇ ਕਦੀ ਹੋਇਆ ਨਹੀਂ।
ਜਿਹੜੇ ਪਟਾਕੇ ਪਾਉਣੇ ਬੁਲਟ ਤੇ, ਇਹ ਤੁਸੀਂ ਚੰਗੀ ਗੱਲ ਸਮਝਦੇ ਹੋ?
ਜੀ। ਇਹ ਪਟਾਕੇ ਪੈਂਦੇ ਆ ਤਾਂ ਗਾਣਾ ਬਣਿਆ, ਗਾਣੇ ਦੇ ਪਿੱਛੇ ਪਟਾਕੇ ਪੈਣੇ ਨਹੀਂ ਸ਼ੁਰੂ ਹੋਏ।
ਹੁਣ ਤੁਸੀਂ ਇਦਾਂ ਦਾ ਗਾਣਾ ਗਾਇਆ ਤੇ ਮੈਂ ਤਾਂ ਇਹ ਕਹੂੰਗਾ ਵੀ ਤੁਸੀਂ ਸਿੱਧੇ ਤੌਰ ਤੇ ਜਿਹੜੀ ਮੰਡੀਰ ਆ ਉਹਨੂੰ ਉਤਸ਼ਾਹਿਤ ਕਰ ਰਹੇ ਹੋ।
ਜੀ। ਨਹੀਂ, ਮੰਡੀਰ ਦੇਖੋ ਕਿਸੇ ਗਾਣੇ ਨਾਲ ਹੀ ਉਤਸ਼ਾਹਿਤ ਨਹੀਂ ਹੁੰਦੀ। ਮੰਡੀਰ ਆਲਰੇਡੀ ਜੋ ਕੁਛ ਵੀ ਲੋਕ ਕਰ ਰਹੇ ਆ, ਮੇਰੇ ਖਿਆਲ ਦੇ ਨਾਲ ਤੇ ਨਹੀਂ ਹੈ ਕਿ ਇੱਕ ਆਰਟਿਸਟ ਨੂੰ ਹੀ ਫੋਲੋ ਕੀਤਾ ਜਾਂਦਾ ਹੈ। ਜੇ ਇੰਨਾ ਹੀ ਆਰਟਿਸਟਾਂ ਨੂੰ ਫੋਲੋ ਕੀਤਾ ਜਾਂਦਾ ਹੁੰਦਾ ਤਾਂ ਭਗਤ ਸਿੰਘ ਜੀ ਤੇ ਵੀ ਬਹੁਤ ਗਾਣੇ ਆਉਂਦੇ ਆ। ਮੈਂ ਤਾਂ ਕਦੇ ਕਿਸੇ ਨੂੰ ਫੋਲੋ ਕਰਦਿਆਂ ਨਹੀਂ ਦੇਖਿਆ। ਇਹ ਤਾਂ ਜਸਟ ਇੱਕ ਗੱਲ ਕੀਤੀ ਗਈ ਆ, ਬਾਕੀ ਮੈਨੂੰ ਨਹੀਂ ਲੱਗਦਾ ਕਿ ਇਹਦੇ ਨਾਲ ਕੋਈ ਬਹੁਤਾ ਜ਼ਿਆਦਾ ਫਰਕ ਪੈਂਦਾ। ਗਾਣੇ ਤਾਂ ਤੁਹਾਨੂੰ ਪਤਾ ਹੀ ਹੈ ਡੇਲੀ ਕਈ ਤਰੀਕੇ ਦੇ ਆਉਂਦੇ ਆ।